ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਟਾ ਗੁੰਨਦੇ ਸਮੇਂ ਮੇਰੀਆਂ ਭੈਣਾਂ ਅੰਮ੍ਰਿਤ ਵੇਲੇ ਇੱਕ ਚੀਜ਼ ਵਿੱਚ ਪਾ ਦਿਆ ਕਰੋ, ਫਿਰ ਦੇਖਿਓ ਕਦੇ ਨਹੀਂ ਆਵੇਗੀ ਕਿਸੇ ਵੀ ਚੀਜ਼ ਦੀ ਕਮੀ। ਫਿਰ ਉਹ ਕਿਹੜੀ ਚੀਜ਼ ਹੈ ਜੋ ਵੀ ਪਾਉਣੀ ਹੈ, ਆਓ ਅੱਜ ਉਸ ਚੀਜ਼ ਦੇ ਬਾਰੇ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਅਸੀਂ ਸਾਰੇ ਹੀ ਜਾਣਦੇ ਹਾਂ ਅੰਨ ਨੂੰ ਹਰ ਧਰਮ ਦੇ ਵਿੱਚ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ। ਰਿਜ਼ਕ ਦੇ ਸਤਿਕਾਰ ਦੇ ਲਈ ਸਭ ਨੂੰ ਕਿਹਾ ਜਾਂਦਾ ਹੈ, ਜਿੰਨਾ ਔਖਾ ਇਸ ਨੂੰ ਉਗਾਉਣਾ ਹੈ, ਓਨਾ ਸੌਖਾ ਇਸ ਨੂੰ ਬਰਬਾਦ ਕਰਨਾ ਹੈ। ਆਪਣੇ ਵਿੱਚੋਂ ਕਈ ਆਟਾ ਪਿਸਵਾਉਣ ਦੇ ਸਮੇਂ ਕਹਿਣਗੇ ਇਸ ਨੂੰ ਹੋਰ ਬਰੀਕ ਕਰ ਦਿਓ। ਜਿੰਨਾ ਆਟਾ ਬਰੀਕ ਹੋਵੇਗਾ, ਓਨਾ ਸ਼ੂਗਰ ਹੋਣ ਦੇ ਚਾਂਸ ਸਰੀਰ ਦੇ ਵਿੱਚ ਵੱਧ ਜਾਂਦੇ ਹਨ। ਆਪਣੇ ਸਰੀਰ ਵਿੱਚ ਇਹ ਜ਼ਹਿਰ ਬਣਾਵੇਗਾ, ਆਪਾਂ ਇਸ ਤੋਂ ਅਣਜਾਣ ਹਾਂ। ਇਹ ਸਰੀਰ ਕਮਜ਼ੋਰ ਕਰ ਦਿੰਦਾ ਹੈ। ਆਪਾਂ ਕਹਿੰਦੇ ਹਾਂ ਬੱਚੇ ਦੀ ਹਾਈਟ ਨਹੀਂ ਵੱਧਦੀ, ਬੱਚਾ ਕਮਜ਼ੋਰ ਹੁੰਦਾ ਜਾ ਰਿਹਾ ਹੈ, ਉਹ ਆਪਾਂ ਆਪ ਕੀਤਾ ਹੋਇਆ ਹੈ। ਆਟਾ ਹਮੇਸ਼ਾ ਦਰਦਰਾ ਜਿਹਾ ਹੋਵੇ, ਬਿਨਾਂ ਛਾਣੇ ਖਾਓ, ਸਭ ਬਿਮਾਰੀਆਂ ਛੂ ਮੰਤਰ ਹੋ ਜਾਣਗੀਆਂ। ਇਸ ਲਈ ਕਣਕ ਪਹਿਲਾਂ ਧੋ ਲਵੋ, ਫਿਰ ਉਹਨੂੰ ਸੁਕਾ ਲਵੋ। ਇਸੇ ਤਰ੍ਹਾਂ ਆਟਾ ਹਮੇਸ਼ਾ ਸੋਹਣੇ ਤੇ ਪੌਸ਼ਟਿਕ ਰੋਟੀ ਬਣੇਗੀ। ਦਿਨ ਸਮੇਂ ਰੋਟੀ ਰੱਜ ਕੇ ਖਾਓ, ਰਾਤ ਦੀ ਰੋਟੀ ਬੰਦ ਕਰ ਦਿਓ। ਆਪਾਂ ਕੀ ਕਰਦੇ ਹਾਂ ਕਿ ਅੱਜ ਸਬਜ਼ੀ ਨਹੀਂ ਹੈ, ਚਲੋ ਦਾਲ ਚੌਲ ਬਣਾ ਲਓ। ਰਾਤ ਸਮੇਂ ਕਦੇ ਵੀ ਦਾਲ ਨਾ ਖਾਓ, ਨਹੀਂ ਤਾਂ ਤੁਹਾਡਾ ਮੋਟਾਪਾ ਕਦੇ ਨਹੀਂ ਘਟਣਾ। ਆਪਾਂ ਸਾਧੂ ਸੰਤ ਇਹ ਮੂੰਹੋਂ ਸੁਣਿਆ ਹੈ, ਪਾਣੀ ਵਿੱਚ 48 ਘੰਟੇ ਬਾਅਦ ਜੀਅ ਪੈਦਾ ਹੋ ਜਾਂਦੇ ਹਨ, ਉਹ ਫਿਰ ਵੱਧਦੇ ਫੁੱਲਦੇ ਰਹਿੰਦੇ ਹਨ। 1 ਤੋਂ 2, 2 ਤੋਂ 4, 4 ਤੋਂ ਫਿਰ ਅੱਗੇ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਤਬਦੀਲ ਹੋ ਜਾਂਦੇ ਹਨ। ਤੇ ਐਵੇਂ ਪਾਣੀ ਕਦੇ ਨਾ ਪੀਓ। 48 ਮਿੰਟਾਂ ਨੂੰ ਆਪਣੇ ਮਨ ਵਿੱਚ ਬਿਠਾ ਲਵੋ। ਹਮੇਸ਼ਾ ਕਿਹਾ ਜਾਂਦਾ ਗਰਮ ਪ੍ਰਸ਼ਾਦਾ ਖਾਓ, ਪ੍ਰਸ਼ਾਦਾ ਬਣਨ ਦੇ ਬਾਅਦ ਉਸ ਨੂੰ 48 ਮਿੰਟਾਂ ਦੇ ਵਿੱਚ ਹੀ ਖਾਓ। ਆਪਾਂ ਨੂੰ ਪਤਾ ਹੀ ਨਹੀਂ ਕਿ ਗਰਮ ਪ੍ਰਸ਼ਾਦਾ ਕਿਵੇਂ ਬਣਾਉਣਾ। 15 ਦਿਨਾਂ ਤੋਂ ਵੱਧ ਪੀਸਿਆ ਹੋਇਆ ਆਟਾ ਕਦੇ ਨਹੀਂ ਖਾਣਾ ਚਾਹੀਦਾ। ਆਪਾਂ ਕਣਕ ਦਾ ਆਟਾ ਪਿਸਵਾਉਂਦੇ ਹਾਂ, ਉਹ ਸਿਰਫ 15 ਦਿਨ ਤੱਕ ਹੀ ਓਨਾ ਆਟਾ ਪਿਸਵਾਓ ਜੋ 15 ਦਿਨ ਤੱਕ ਚੱਲ ਜਾਵੇ।
ਆਪਾਂ ਜੋ ਕਣਕ, ਛੋਲੇ, ਜਵਾਰ, ਬਾਜਰਾ ਪਾ ਕੇ ਇਹ ਆਟਾ ਬਣਾਉਂਦੇ ਹਾਂ, ਉਹ ਸਿਰਫ 7 ਦਿਨ ਹੀ ਆਟਾ ਖਾਓ। ਸਾਧ ਸੰਗਤ ਜੀ, ਹੁਣ ਸਵਾਲ ਪੈਦਾ ਹੁੰਦਾ ਹੈ ਕਿ ਤਾਜ਼ਾ ਆਟਾ ਕਿੱਥੋਂ ਲੈ ਕੇ ਆਈਏ? ਆਪਣੇ ਪੁਰਾਣੇ ਘਰਾਂ ਦੇ ਵਿੱਚ ਪਹਿਲਾਂ ਪੱਥਰ ਦੀ ਚੱਕੀ ਵਰਤੀ ਜਾਂਦੀ ਸੀ, ਉਹ ਹਰ ਘਰ ਵਿੱਚ ਜ਼ਰੂਰ ਰੱਖੋ। ਇਸ ਨਾਲ ਕਦੇ ਮੋਟੇ ਨਹੀਂ ਹੋਵੋਗੇ, ਪੈਰਾਂ ਵਿੱਚ ਦਰਦ ਨਹੀਂ ਹੋਵੇਗਾ, ਸਰਵਾਈਕਲ ਨਹੀਂ ਹੋਵੇਗਾ, ਕਦੇ ਸ਼ੂਗਰ ਨਹੀਂ ਹੋਵੇਗੀ, ਕਦੇ ਬੀਪੀ ਨਹੀਂ ਵਧੇਗਾ। ਪਹਿਲਾਂ ਇਹ ਦਿੱਕਤਾਂ ਨਹੀਂ ਸਨ। ਪਹਿਲਾਂ ਹੱਥੀਂ ਕੰਮ ਬਹੁਤ ਜ਼ਿਆਦਾ ਹੁੰਦਾ ਸੀ। ਤੁਸੀਂ ਹੁਣ ਵੀ ਕਰਕੇ ਦੇਖ ਲਓ। ਜਦੋਂ ਵੀ ਤੁਸੀਂ ਆਟਾ ਗੁੰਨਣਾ, ਤੁਸੀਂ ਉਸ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਚੰਗੀ ਤਰ੍ਹਾਂ ਗੁੰਨੋ। ਇਸ ਨਾਲ ਜੋ ਦਰਦ ਬਿਮਾਰੀਆਂ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਉਹ ਛੇਤੀ ਠੀਕ ਹੋ ਜਾਣਗੀਆਂ। ਆਪਣੇ ਬੱਚਿਆਂ ਨੂੰ ਐਵੇਂ ਆਟਾ ਗੁੰਨ ਕੇ ਰੋਟੀ ਜ਼ਰੂਰ ਖਵਾਓ। ਜਿਵੇਂ ਸਵੇਰ ਦਾ ਆਟਾ ਗੁੰਨਿਆ, ਉਸ ਦੇ ਵਿੱਚ ਤੁਸੀਂ ਦੇਸੀ ਘਿਓ ਪਾ ਕੇ ਉਹਦੀਆਂ ਜੋ ਵੀ ਰੋਟੀਆਂ ਬਣਾਉਂਦੇ ਹੋ, ਬੱਚਾ ਬੜੀ ਛੇਤੀ ਤੰਦਰੁਸਤੀ ਅਤੇ ਉਹਦੀ ਹਾਈਟ ਵਧੇਗੀ ਅਤੇ ਉਹ ਬਿਮਾਰੀਆਂ ਤੋਂ ਦੂਰ ਰਹੇਗਾ। ਇਸ ਦੇ ਨਾਲ ਦੁੱਧ ਵਿੱਚ ਬਜ਼ਾਰੀ ਪਦਾਰਥ ਪਾ ਕੇ ਫਿਰ ਉਹਨਾਂ ਨੂੰ ਦੇਣ ਦੀ ਜ਼ਰੂਰਤ ਨਹੀਂ ਪੈਣੀ। ਉਹ ਫਿਰ ਆਪੇ ਹੀ ਉਹਦੇ ਸਰੀਰ ਦੀਆਂ ਲੋੜਾਂ ਉਹ ਆਟੇ ਤੋਂ ਪੂਰੀਆਂ ਹੋ ਜਾਣਗੀਆਂ। ਆਟੇ ਨੂੰ ਮਜ਼ਬੂਤ ਬਣਾਵਾਂਗੇ ਤਾਂ ਬੱਚਾ ਆਪੇ ਹੀ ਮਜ਼ਬੂਤ ਬਣੇਗਾ, ਦੰਦ ਵੀ ਮਜ਼ਬੂਤ ਅਤੇ ਸਰੀਰ ਵੀ ਮਜ਼ਬੂਤ। ਪਹਿਲਾਂ ਵੀ ਆਟੇ ਵਿੱਚ ਘਿਓ ਪਾਓ ਅਤੇ ਅਗਲੇ ਦਿਨ ਕੀ ਕਰਨਾ? ਆਟੇ ਨੂੰ ਅਗਲੇ ਦਿਨ ਇੱਕ ਸਮੇਂ ਦਾ ਆਟਾ ਜੋ ਵੀ ਹੈ ਉਸ ਨੂੰ ਦੁੱਧ ਦੇ ਨਾਲ ਗੁੰਨੋ। ਇਸ ਤਰ੍ਹਾਂ ਸਰੀਰ ਨੂੰ ਜੋ ਤਾਕਤ ਮਿਲੇਗੀ, ਹੋਰ ਕਿਸੇ ਚੀਜ਼ ਨਾਲ ਨਹੀਂ ਮਿਲਣੀ। ਕਿਹਾ ਜਾਂਦਾ ਹੈ ਕਿ ਦੁੱਧ ਪਾ ਕੇ ਆਟਾ ਗੁੰਨਣ ਨਾਲ ਸਰੀਰ ਨੂੰ ਹੋਰ ਚੀਜ਼ਾਂ ਨਾਲੋਂ 10 ਗੁਣਾ ਵੱਧ ਤਾਕਤ ਮਿਲਦੀ ਹੈ। ਆਪਾਂ ਕਹਿ ਦਿੰਦੇ ਹਾਂ ਕਿ ਸਰੀਰ ਕਮਜ਼ੋਰ ਹੈ, ਸਰੀਰ ਕਮਜ਼ੋਰ, ਤਾਂ ਇਹ ਛੋਟੇ-ਛੋਟੇ ਨੁਕਤੇ ਅਪਣਾ ਕੇ ਵੀ ਦੇਖੋ। ਜਦੋਂ ਆਟੇ ਨੂੰ ਦੁੱਧ ਦੇ ਨਾਲ ਗੁੰਨੋਗੇ, ਉਹਦੀ ਰੋਟੀ ਜਿਹੜੀ ਹੈ ਉਹ ਇੱਕ ਸਮੇਂ, ਜਿਵੇਂ ਹੁਣ ਆਟਾ ਆਪਾਂ ਅੱਜ ਸਵੇਰੇ ਰੋਟੀ ਖਾਧੀ ਤਾਂ ਉਦੋਂ ਹੀ ਆਟੇ ਨੂੰ ਦੁੱਧ ਪਾ ਕੇ ਗੁੰਨੋ। ਓਨਾ ਚਿਰ ਆਟਾ ਗੁੰਨੋ ਜਿੰਨਾ ਸਮਾਂ ਆਪਾਂ ਨੂੰ ਜ਼ਰੂਰਤ ਹੈ, ਓਨਾ ਕੁ ਆਟਾ ਗੁੰਨੋ ਜਿੰਨਾ ਆਪਾਂ ਨੂੰ ਜ਼ਰੂਰਤ ਹੈ। ਤੀਸਰਾ ਦਿਨ ਹੋਵੇ ਤਾਂ ਨਾ ਮੱਖਣ ਤੇ ਮਿਸ਼ਰੀ ਨੂੰ ਚੰਗੀ ਤਰ੍ਹਾਂ ਮਿਲਾ ਕੇ ਆਟੇ ਵਿੱਚ ਪਾ ਕੇ ਗੁੰਨੋ। ਜਿਸ ਦਾ ਬੀਪੀ ਲੋ ਦੀ ਦਿੱਕਤ ਆਉਂਦੀ ਹੈ, ਉਹ ਇਹ ਜ਼ਰੂਰ ਖਾਓ। ਇਸ ਤੋਂ ਚੰਗੀ ਹੋਰ ਉਹਦੇ ਲਈ ਕੋਈ ਵੀ ਦਵਾ ਨਹੀਂ। ਜੇਕਰ ਆਟੇ ਵਿੱਚ ਗੁੰਨੇ ਬਿਨਾਂ ਖਾ ਸਕਦੇ ਹੋ ਤਾਂ ਹੋਰ ਵਧੀਆ।
ਮੱਖਣ ਘਰ ਵਾਲਾ ਹੋਣਾ ਚਾਹੀਦਾ ਹੈ, ਮਾਰਕੀਟ ਤੋਂ ਲਿਆਂਦਾ ਹੋਇਆ ਨਹੀਂ। ਮਿਸ਼ਰੀ ਧਾਗੇ ਵਾਲੀ ਹੋਣੀ ਚਾਹੀਦੀ ਹੈ, ਇਹ ਨਹੀਂ ਕਿ ਖੰਡ ਮਿਕਸ ਕਰ ਲਈ। ਇਸ ਦੇ ਸਰੀਰ ਨੂੰ ਇੰਨੇ ਫਾਇਦੇ ਹਨ ਜੋ ਕਿਸੇ ਵੀ ਹੋਰ ਦਵਾਈ ਨਾਲ ਨਹੀਂ ਮਿਲਣੇ। ਅਗਲਾ ਦਿਨ ਹੋਵੇ ਤਾਂ ਆਟੇ ਨੂੰ ਦਹੀਂ ਦੇ ਨਾਲ ਗੁੰਨੋ, ਪਰ ਯਾਦ ਰੱਖੋ ਇੱਕ ਸਮੇਂ ਦਾ ਆਟਾ ਐਵੇਂ ਗੁੰਨਣਾ ਜਿਸ ਨਾਲ ਸਰੀਰ ਨੂੰ ਇੰਨੀ ਤਾਕਤ ਮਿਲੇਗੀ, ਮੋਟਾਪਾ ਵੀ ਘਟੇਗਾ ਤੇ ਵਜ਼ਨ ਕੰਟਰੋਲ ਹੋਵੇਗਾ, ਤੇਜ਼ਾਬ ਨਹੀਂ ਬਣੇਗਾ, ਹੱਡੀਆਂ ਮਜ਼ਬੂਤ ਹੋਣਗੀਆਂ ਤੇ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ। ਇੱਕ ਗੱਲ ਯਾਦ ਰੱਖਿਓ ਕਿ ਦਹੀਂ ਵਾਲੇ ਆਟੇ ਦੀ ਰੋਟੀ ਬਣਾ ਕੇ ਰਾਤ ਨੂੰ ਐਵੇਂ ਕਰੋਗੇ ਤਾਂ ਇਹ ਆਟਾ ਹੀ ਤੁਹਾਨੂੰ ਤੰਦਰੁਸਤ ਬਣਾ ਦੇਵੇਗਾ। ਜਦੋਂ ਵੀ ਆਪਾਂ ਆਟਾ ਗੁੰਨਦੇ ਹਾਂ ਤੇ ਅੱਧਾ ਚਮਚ ਮਿੱਠਾ ਸੋਡਾ ਪਾਓ। ਪਰਿਵਾਰ ਵੱਡਾ ਹੈ ਤਾਂ ਇੱਕ ਚਮਚ ਪਾ ਲਓ, ਪਰਿਵਾਰ ਛੋਟਾ ਹੈ ਤਾਂ ਅੱਧਾ ਚਮਚ ਜਾਂ ਉਸ ਤੋਂ ਥੋੜ੍ਹਾ ਘੱਟ ਕਰ ਲਵੋ। ਇੰਨੇ ਹਿਸਾਬ ਦੇ ਨਾਲ ਪਾ ਲਵੋ, ਰੋਟੀਆਂ ਨਾ ਟੁੱਟਣ। 8 ਤੋਂ 9 ਜੀ ਹਨ ਜਾਂ ਵੱਡਾ ਚਮਚ ਪਾ ਲਓ। ਮਿੱਠਾ ਸੋਡਾ ਆਪਣੇ ਸਰੀਰ ਦੀਆਂ 90% ਬਿਮਾਰੀਆਂ ਨੂੰ ਠੀਕ ਕਰ ਦੇਵੇਗਾ। ਸਰੀਰ ਦੇ ਵਿੱਚ ਜੋ ਵੀ ਚਰਬੀ ਜੰਮ ਗਈ ਹੈ, ਕੋਲੈਸਟਰੋਲ ਬੰਦ ਹੈ, ਪੱਥਰੀ ਹੋ ਗਈ ਹੈ, ਵੱਖ-ਵੱਖ ਤਰ੍ਹਾਂ ਦੀਆਂ ਸਰੀਰ ਵਿੱਚ ਬਿਮਾਰੀਆਂ ਹੁੰਦੀਆਂ ਹਨ, ਨਸਾਂ ਬਲੋਕ ਹਨ, ਹਾਰਟ ਦੀ ਦਿੱਕਤ ਹੈ, ਹੱਥ ਪੈਰ ਸੁੰਨ ਹੁੰਦੇ ਹਨ, ਐਵੇਂ ਦੇ ਕਈ ਸ਼ਬਦ ਆਪਾਂ ਆਪਣੇ ਘਰ ਵਾਲਿਆਂ ਦੇ ਮੂੰਹੋਂ ਸੁਣੇ ਹਨ, ਤਾਂ ਉਸ ਲਈ ਇਹ ਤੁਸੀਂ ਵਰਤੋ, ਸਭ ਕੁਝ ਤੁਹਾਡਾ ਠੀਕ ਹੋ ਜਾਵੇਗਾ। ਰੋਜ਼ ਦਾ ਦਿਨ ਮਿੱਥ ਲਵੋ, ਅੱਜ ਇਹ ਚੀਜ਼ ਪਾ ਕੇ ਬਣਾਉਣਾ ਹੈ, ਤੁਸੀਂ ਵੇਖੋਗੇ ਤੁਹਾਡੇ ਘਰੋਂ ਬਿਮਾਰੀਆਂ ਦੂਰ ਹੋ ਜਾਣਗੀਆਂ। ਯਾਦ ਰੱਖਿਓ ਕਿ ਦੋ ਵੇਲੇ ਆਟਾ ਗੁੰਨਣ ਸਮੇਂ ਮਿੱਠਾ ਸੋਡਾ ਪਾਉਣਾ ਹੀ ਪਾਉਣਾ। ਤੁਸੀਂ ਇੱਕ ਹਫ਼ਤੇ ਵਿੱਚ ਹੀ ਸਰੀਰ ਵਿੱਚ ਬਦਲਾਵ ਦੇਖੋਗੇ। ਪਰਿਵਾਰ ਕਹੇਗਾ ਕਿ ਸਾਡੇ ਗੋਡੇ ਦੁਖਦੇ ਨਹੀਂ ਹਨ, ਸਾਡੇ ਗਿੱਟੇ ਦੁਖਦੇ ਨਹੀਂ ਹਨ, ਹੁਣ ਤਾਂ ਦਰਦ ਛੂਮੰਤਰ ਹੋ ਗਿਆ ਹੈ। ਜਦੋਂ ਕਦੇ ਦਰਦ ਹੀ ਨਹੀਂ ਤੇ ਫਿਰ ਡਾਕਟਰ ਕੋਲ ਜਾਣਾ ਕਾਹਤੋਂ ਹੈ? ਫਿਰ ਆਪੇ ਹੀ ਘਰ ਦੇ ਵਿੱਚ ਬਰਕਤ ਵਾਸ ਕਰੇਗੀ। ਜੋ ਅਜਿਹਾ ਖਰਚਾ ਹੁੰਦਾ ਸੀ, ਆਪਾਂ ਉਹ ਖਰਚੇ ਤੋਂ ਵੀ ਬਚਾਂਗੇ, ਸਿਹਤ ਨਵੀਂ ਨਕੋਰ ਰਹੇਗੀ, ਫਿਰ ਪਿਆਰ ਵੀ ਵਧੇਗਾ। ਤੇ ਇੱਕ ਗੱਲ ਯਾਦ ਰੱਖਿਓ, ਜਦੋਂ ਪ੍ਰਸ਼ਾਦਾ ਬਣਾਉਣਾ ਹੈ ਤਾਂ ਚਿੜਚਿੜੇ ਮਨ ਨਾਲ ਨਹੀਂ ਬਣਾਉਣਾ, ਪਿਆਰ ਨਾਲ ਤੇ ਵਾਹਿਗੁਰੂ ਦਾ ਨਾਮ ਲੈ ਕੇ ਬਣਾਓ, ਫਿਰ ਪਿਆਰ ਵੀ ਵਧੇਗਾ ਤੇ ਘਰ ਵਿੱਚ ਬਰਕਤ ਵੀ ਵਧੇਗੀ। ਆਓ ਇਸ ਤਰ੍ਹਾਂ ਆਟਾ ਗੁੰਨ ਕੇ ਪਰਿਵਾਰ ਨੂੰ ਬਿਮਾਰੀਆਂ ਤੋਂ ਦੂਰ ਰੱਖੀਏ। ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਹਾਨੂੰ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।